ਅੱਜ ਦੀ ਵਿਜ਼ਿਟ ਜੀ ਸੀਗੀ ਸਾਰੇ ਜਿੰਨੇ ਸਾਡੇ ਇੱਥੇ ਪ੍ਰੋਜੈਕਟ ਹੋਲਡਰਸ ਨੇ, ਡਿਵੈਲਪਰਸ ਨੇ, ਜਿਨ੍ਹਾਂ ਵੱਲ ਬਕਾਏ ਪੈਂਡਿੰਗ ਨੇ, ਅਸੀਂ ਸਾਰਿਆਂ ਨੂੰ ਹੀ ਬੁਲਾਇਆ ਹੋਇਆ ਸੀ। ਇੱਕ ਤਾਂ ਉਹਨਾਂ ਦੀਆਂ ਜਨਰਲ ਪ੍ਰੋਬਲਮ ਸੁਣਨੀਆਂ ਸੀ, ਇੱਕ ਉਹਨਾਂ ਨੂੰ ਇਹ ਕਹਿਣਾ ਸੀ ਵੀ ਆਪਣੇ ਪ੍ਰਾਪਰਟੀ ਟੈਕਸ ਤੇ ਜਿਹੜੇ ਆਪਣੇ EDC charges ਜਿਹੜੇ ਉਹਨਾਂ ਵੱਲ ਬਕਾਇਆ ਹੈ, ਉਹਨਾਂ ਨੂੰ ਜਲਦ ਤੋਂ ਜਲਦ ਭਰਵਾਇਆ ਜਾਵੇ, ਕਿਉਂਕਿ ਕਮੇਟੀ ਦਾ ਕਰੋੜਾਂ ਰੁਪਏ ਜਿਹੜਾ ਹੈਗਾ ਬਿਲਡਰਸ ਦੇ ਵੱਲ ਪੈਂਡਿੰਗ ਹੈ, ਤਾਂ ਕਿ ਉਹ ਸਾਡੀ ਜਿਹੜੀ ਹੈਗੀ ਹੈ ਰਕਮ ਸਰਕਾਰ ਦੇ ਖਾਤੇ 'ਚ ਆ ਸਕੇ।
ਮੈਡਮ, ਕਿਸੇ ਦੀ ਸ਼ਿਕਾਇਤ ਤੇ ਆਏ ਸੀਗੇ ਇਹ ਕੁਝ?
ਨਹੀਂ ਜੀ, ਇਹ ਤੇ it is a routine process. ਅਸੀਂ ਸ਼ੁਰੂਆਤ ਜ਼ੀਰਕਪੁਰ ਤੋਂ ਕੀਤੀ ਹੈ, ਅਗਲੇ ਹਫਤੇ ਅਸੀਂ ਖਰੜ ਕੁਰਾਲੀ ਰੱਖਿਆ ਜੀ ਤੇ ਨਾਲ ਡੇਰਾਬੱਸੀ ਵੀ ਰੱਖਿਆ। ਤੋ it is ਕਿ ਪ੍ਰਾਪਰਟੀ ਟੈਕਸ ਕਿਉਂਕਿ 31/7 ਡੇਟ ਹੁੰਦੀ ਹੈ, ਉਸ ਤੋਂ ਪਹਿਲਾਂ ਪਹਿਲਾਂ we wanted to mobilize ਤੇ ਅਦਰਵਾਈਜ਼ EDC ਦੇ ਬਕਾਇਆਂ ਦਾ ਵੀ ਬਹੁਤ ਇਸ਼ੂ ਆ ਰਿਹਾ ਸੀ, ਇਸ ਕਰਕੇ ਆਏ ਹਾਂ।
ਮੈਮ, ਜਿਹੜੀਆਂ ਪੇਮੈਂਟਾਂ ਬਹੁਤ ਲੰਬੇ ਸਮੇਂ ਤੋਂ ਪਈਆਂ, ਪੈਂਡਿੰਗ ਪਈਆਂ, ਉਹਨਾਂ ਦਾ ਕੀ ਕਾਰਵਾਈ ਹੋਏਗੀ? ਕਿਉਂਕਿ ਉਹ ਕਰ ਹੀ ਨਹੀਂ ਰਹੇ ਜੀ, ਬਹੁਤ ਲੰਬਾ ਸਮਾਂ ਹੋ ਗਿਆ।
ਹੁਣ ਸਾਰੇ ਕਰਨਗੇ ਜੀ, ਜੇ ਨਹੀਂ ਹੋਊਗੀ ਤੇ ਜੋ ਐਜ਼ ਪਰ ਪਾਲਿਸੀ ਉਹਦੇ ਵਿੱਚ ਪ੍ਰੋਵੀਜ਼ਨਸ ਨੇ ਐਕਸ਼ਨ ਲੈਣ ਦੀਆਂ, due action will be taken. ਪਹਿਲੀ ਮੀਟਿੰਗ ਸੀ, ਇਸ ਕਰਕੇ I just wanted to sensitize the builders that it has to be done. ਇਹ ਮੈਂਡੇਟਰੀ ਹੈ, ਤੁਸੀਂ ਆਪਣੇ ਜਿਹੜੇ ਬਕਾਏ ਨੇ ਉਹ ਭਰਨੇ ਨੇ। ਜੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਅਮਲ 'ਚ ਲਿਆਈ ਜਾਊਗੀ, I am very sure ਕਿ ਉਹਨਾਂ ਵੱਲੋਂ ਜਿਹੜਾ ਹੈਗਾ, ਉਹਨਾਂ ਸਾਰਿਆਂ ਨੇ ਬੜਾ ਪੋਜ਼ਿਟਿਵ ਰਿਸਪਾਂਸ ਦਿੱਤਾ, ਉਹ ਕਰਨਗੇ। ਪਰ ਜੇ ਫਿਰ ਵੀ ਕੋਈ ਇਸ਼ੂ ਆਊਗਾ ਤਾਂ ਜੀ, then the next step is ਕਿ ਜੋ ਵੀ as per the norms actions ਨੇ, they will be taken.
ਇੱਕ ਮੈਮ, ਜਿੱਥੇ ਵੀ ਜੀਰਕਪੁਰ ਦਾ ਨਾਮ ਆਉਂਦਾ, ਨਾਲ ਨਜਾਇਜ਼ ਉਸਾਰੀਆਂ ਨਾਮ ਜ਼ਰੂਰ ਜੁੜਦਾ ਜੀ।
ਹਾਂਜੀ।
ਤੇ ਇੱਕ ਅਫਸਰ ਕਾਰਵਾਈ ਕਿਉਂ ਨਹੀਂ ਕਰਦੇ ਜੀ ਉਹਨਾਂ ਤੇ?
ਦੇਖੋ ਜੀ, ਮੇਰੇ ਕੋਲ ਜਿੰਨੀਆਂ ਕੰਪਲੇਂਟਸ ਆਉਂਦੀਆਂ ਨੇ, ਮੇਰੇ ਵੱਲੋਂ ਰੈਗੂਲਰਲੀ ਚੈੱਕ ਕਰਕੇ ਉਹਨਾਂ ਤੇ ਐਕਸ਼ਨ ਵੀ ਲਿੱਤਾ ਜਾਂਦਾ। ਜੇ ਤੁਹਾਨੂੰ ਕਦੇ ਵੀ ਲੋੜ ਹੋਵੇ, ਤੁਸੀਂ ਮੇਰੇ ਆਫਿਸ ਤੋਂ RTI ਦੇ ਵਿੱਚ ਉਹ ਜਿਹੜਾ ਹੈਗਾ ਲੈ ਸਕਦੇ ਹੋ। ਮੇਰੇ ਧਿਆਨ 'ਚ ਜੇ ਕੋਈ ਅਖਬਾਰ 'ਚ ਵੀ ਆਉਂਦੀ ਹੈ ਤੇ ਇਮੀਡੀਏਟਲੀ ਉਸ ਤੇ ਐਕਸ਼ਨ ਲਿੱਤਾ ਜਾਂਦਾ ਹੈ। ਬਾਕੀ ਇਹ ਕੱਲ੍ਹ ਵੀ ਇੱਕ ਅਨਆਥੋਰਾਈਜ਼ਡ ਕਾਲੋਨੀਜ਼ ਬਾਰੇ ਮੀਟਿੰਗ ਹੈ ਤੇ ਹਾਂਜੀ, ਇਹ ਇੱਥੇ ਜ਼ਰੂਰ ਸਾਡੇ ਜਿਹੜੇ ਸਟਾਫ ਨੂੰ ਥੋੜ੍ਹਾ ਹੋਰ ਵਿਜੀਲੈਂਟ ਹੋਣ ਦੀ ਲੋੜ ਹੈ ਤਾਂ ਕਿ ਅਨਆਥੋਰਾਈਜ਼ਡ ਕੰਸਟਰਕਸ਼ਨ ਸ਼ਹਿਰ ਵਿੱਚ ਨਾ ਆ ਸਕਣ।
ਅੱਜ 10 ਜੂਨ ਨੂੰ ਜੋ ਮਿਊਨਿਸਪਲ ਕੌਂਸਲ ਜ਼ੀਰਕਪੁਰ ਦੇ ਵਿੱਚ ADC ma'am ਨੇ ਮੀਟਿੰਗ ਬੁਲਾਈ ਸੀ, ਉਹਦੇ ਵਿੱਚ ਉਹਨਾਂ ਨੇ ਸਪੈਸ਼ਲ EO ਨੂੰ ਇਹ, ਜੋ ਸਾਨੂੰ ਪਤਾ ਲੱਗਿਆ, ਉਹਨਾਂ ਨੇ ਕਿਹਾ ਸੀ ਕਿ ਜਿਹੜੇ ਡਿਫਾਲਟਰ ਨੇ, ਜੇ ਕੁਝ ਲਿਸਟ ਵੀ ਦਿੱਤੀ ਸੀ ਮੈਡਮ ਨੇ ਵੀ ਇਹਨਾਂ ਬਿਲਡਰਾਂ ਨੂੰ ਬੁਲਾਓ ਜਿਨ੍ਹਾਂ ਵੱਲ ਬਹੁਤ ਪੈਂਡਿੰਗ ਹੈ, ਜਿਨ੍ਹਾਂ ਵੱਲ ਪ੍ਰਾਪਰਟੀ ਟੈਕਸ ਵੀ ਬਹੁਤ ਪੈਂਡਿੰਗ ਹੈ, EDC ਵੀ ਬਹੁਤ ਪੈਂਡਿੰਗ ਹੈ। ਲੇਕਿਨ ਜੋ ਜ਼ੀਰਕਪੁਰ ਦੇ EO ਨੇ, ਉਹਨਾਂ ਨੇ ਖਾਸ ਤੌਰ ਤੇ ਸਿਰਫ 24 ਬੰਦਿਆਂ ਨੂੰ ਬੁਲਾਇਆ ਗਿਆ। 24 ਵੀ ਉਹ ਬੰਦੇ ਜਿਹੜੇ ਬਹੁਤ ਸੁਚੱਜੇ, ਜਿਨ੍ਹਾਂ ਚੋਂ ਸਿਰਫ ਇੱਕ ਦੋ ਸੀ ਜਿਹੜੇ ਡਿਫਾਲਟਰ ਬਿਲਡਰ ਸੀਗੇ, ਬਾਕੀ ਸਾਰੇ ਬਿਲਡਰ ਉਹ ਬਣਾਏ ਗਏ ਜਿਹੜੇ ਨਾਮੀ ਬਿਲਡਰ, ਜਿਹੜੇ ਬੜੇ ਵਧੀਆ ਬਿਲਡਰ, ਜਿਹੜੇ ਬਹੁਤ ਵਧੀਆ ਕੰਮ ਕਰਦੇ ਨੇ। ਉਹ ਸਾਡੀ ਇਹ ਲਗਾਤਾਰ ਕੋਸ਼ਿਸ਼ ਰਹੀ ਹੈ ਕਿ ਜਿਹੜੇ ਡਿਫਾਲਟਰ ਬਿਲਡਰ ਨੇ ਉਹਨਾਂ ਤੋਂ ਪੈਸਾ ਭਰਵਾਇਆ ਜਾਵੇ, ਉਹਨਾਂ ਤੋਂ ਇੰਨੀ ਜਿਹੜੀ ਪੇਮੈਂਟ ਪੈਂਡਿੰਗ ਪਈ, ਉਹ ਪੇਮੈਂਟ ਕਿਉਂ ਨਹੀਂ ਭਰਵਾਈ ਜਾ ਰਹੀ? ਇਹ 200 ਕਰੋੜ ਦੀ ਮੈਂ ਗੱਲ ਕੀਤੀ ਹੈ, ਲੇਕਿਨ ਜਦੋਂ ਵੀ ਮੀਟਿੰਗ ਹੁੰਦੀ, ਉੱਥੇ ਜਾਣ ਬੁੱਝ ਕੇ ਉਹਨਾਂ ਬਿਲਡਰਾਂ ਨੂੰ ਬੁਲਾਇਆ ਜਾਂਦਾ ਹੈ ਜਿਹੜੇ ਬਿਲਡਰਾਂ ਦਾ ਬਕਾਇਆ ਜ਼ਿਆਦਾ ਨਹੀਂ ਹੈਗਾ, ਜਿਹੜੇ ਵਧੀਆ ਕੰਮ ਕਰਦੇ ਨੇ, ਉਹਨਾਂ ਨੂੰ ਬੁਲਾਇਆ ਜਾਂਦਾ, ਉਹਨਾਂ ਤੋਂ ਹਾਂ ਭਰਵਾਈ ਜਾਂਦੀ ਹੈ। ਅਸੀਂ ਐਡੀ ਵੱਡੀ ਲਿਸਟ ਦਿੱਤੀ ਹੈ ਕਿ ਇਹ ਬਿਲਡਰ ਬੁਲਾਏ ਜਾਣ, ਇਹਨਾਂ ਬਿਲਡਰਾਂ ਤੋਂ ਪੈਸੇ ਭਰਵਾਏ ਜਾਣ, ਲੇਕਿਨ ਹਰ ਵਾਰ ਇਸ ਤਰੀਕੇ ਨਾਲ ਜਿਹੜੇ EO ਸਾਹਿਬ ਨੇ ਉਹ ਮੈਡਮ ਨੂੰ ਮਿਸਗਾਈਡ ਕਰ ਦਿੰਦੇ ਨੇ ਔਰ ਉਹ ਮੀਟਿੰਗ ਕਰਕੇ ਉਵੇਂ ਹੀ ਤੋਰ ਦਿੰਦੇ ਨੇ।